ਨਾਮ ਹੈ ਜੀ? ਕੀ ਨਾਮ ਹੈ ਤੁਹਾਡਾ? ਹਾਂਜੀ।
ਮੇਰਾ ਨਾਮ ਰੂਪ ਰਾਣੀ ਹੈ ਜੀ।
ਜੀ, ਕਿੱਥੋਂ ਦੇ ਰਹਿਣ ਵਾਲੇ ਹੋ?
ਅਸੀਂ ਕਰਨਾਲ ਦੇ ਹਾਂ ਜੀ।
ਤੇ ਕਿੱਥੇ ਜਾ ਰਹੇ ਸੀਗੇ ਤੁਸੀਂ?
ਅਸੀਂ ਲੁਧਿਆਣੇ ਤੋਂ ਵਾਪਸ ਮੁੜ ਰਹੇ ਸੀ।
ਤੇ ਕੀ ਹੋਇਆ ਸੀਗਾ ਜੀ?
ਬਸ ਅਚਾਨਕ ਹੀ ਪਿੱਛੋਂ ਆ ਕੇ ਟੈਂਕਰ ਲੱਗਾ ਬਸ।
ਅੱਛਾ ਜੀ।
ਹਾਂਜੀ ਹਾਂਜੀ, ਸਾਨੂੰ ਸਾਨੂੰ ਤਾਂ ਪਤਾ ਹੀ ਨਹੀਂ ਲੱਗਾ ਜੀ, ਸਾਨੂੰ ਤਾਂ ਆਪਣਾ ਹੀ ਪਾਗਲਪਨ ਹੋ ਗਿਆ।
ਕਿੰਨੀਆਂ ਗੱਡੀਆਂ ਵੱਜੀਆਂ ਨੇ ਆਪਸ 'ਚ?
ਸਾਡੇ ਸਾਰੇ ਜੇ ਵਿੱਚ ਪੰਜ ਛੇ ਜਣੇ ਲੇਡੀਸਾਂ ਸੀ, ਅਸੀਂ ਤਾਂ ਇੱਕ ਦੂਜੇ ਨੂੰ ਬਾਹਰ ਕੱਢਿਆ ਬਸ ਖਿੱਚ ਕੇ ਫਟਾਫਟ ਫਟਾਫਟ ਬਸ। ਪੁਲਿਸ ਵਾਲਿਆਂ 'ਚ।
ਉੱਥੋਂ ਫਿਰ ਕਿਸ ਤਰ੍ਹਾਂ ਆਏ ਫਿਰ ਤੁਸੀਂ ਉੱਥੋਂ ਕਿਸ ਤਰ੍ਹਾਂ ਆਏ ਸ਼ੰਭੂ ਬਾਰਡਰ ਤੋਂ?
ਹਾਂਜੀ, ਉੱਥੋਂ ਐਂਬੂਲੈਂਸ ਲੈ ਕੇ ਆਈ ਹੈ ਜੀ। ਹਾਂਜੀ ਹਾਂ ਸਰ, ਹਾਂਜੀ, ਠੀਕ ਠਾਕ ਨੇ ਸਾਰੇ।
ਐਂਬੂਲੈਂਸ। ਠੀਕ ਹੋ? ਸਾਰਾ ਪਰਿਵਾਰ ਠੀਕ ਹੈ ਨਾ ਜੀ?
ਕਿੰਨੇ ਕੁ ਜਣੇ ਸੀਗੇ ਤੁਸੀਂ ਪਰਿਵਾਰ?
ਅਸੀਂ ਤੇ ਤਿੰਨ ਅੰਦਰ ਨੇ ਤੇ ਜੋ- ਤੇ ਤਿੰਨ ਅਸੀਂ ਲੇ- ਬਾਹਰ ਹੈਗੇ ਹਾਂ ਬਸ।
ਤੇ ਹੁਣ ਠੀਕ ਹੋ ਕਿਵੇਂ?
ਹਾਂਜੀ, ਅਸੀਂ ਤਾਂ ਠੀਕ ਹਾਂ ਜੀ।
ਤੇ ਕੋਈ ਉੱਥੇ ਪਤਾ ਲੱਗਿਆ ਕਿਸੇ ਤਰ੍ਹਾਂ ਦੀ ਵੀ?
ਨਾ ਜੀ, ਕੁਛ ਨਹੀਂ ਪਤਾ ਲੱਗਾ ਜੀ, ਕੁਛ ਨਹੀਂ ਐਸਾ।
ਠੀਕ ਹੈ ਜੀ, ਧੰਨਵਾਦ। ਨਹੀਂ ਉੱਥੇ ਹੋਰ।
ਕੀ ਨਾਮ ਹੈ ਤੁਹਾਡਾ?
ਸਰ, ਮੇਰਾ ਨਾਮ ਕਾਂਸਟੇਬਲ ਗੁਰਮੀਤ ਸਿੰਘ ਆ।
ਤੇ ਕੀ ਤੁਸੀਂ ਐਸਐਸਐਫ ਵਿੱਚੋਂ, ਕੀ ਹੋਇਆ ਸੀਗਾ ਸ਼ੰਭੂ ਬਾਰਡਰ ਤੋਂ ਐਕਸੀਡੈਂਟ ਹੋਇਆ?
ਸਰ, ਸਾਨੂੰ ਤਕਰੀਬਨ ਸਾਢੇ ਕੁ ਪੰਜ ਵਜੇ ਕਾਲ ਆਈ ਸ਼ੰਭੂ ਥਾਣੇ ਤੋਂ ਅਤੇ ਸ਼ੰਭੂ ਬਾਰਡਰ ਦੇ ਨੇੜੇ ਤੇੜੇ ਐਕਸੀਡੈਂਟ ਹੋਇਆ, ਕਹਿੰਦੇ ਵੀ ਉੱਥੇ ਪਹੁੰਚੋ ਫਟਾਫਟ। ਅਤੇ ਅਸੀਂ ਗਏ ਅਤੇ ਅਸੀਂ ਦੇਖਿਆ ਜਾ ਕੇ ਜਿਹੜੇ ਪੇਸ਼ੈਂਟ ਸੀਗੇ ਬਹੁਤ ਮਤਲਬ ਕ੍ਰਿਟੀਕਲ ਸਿਚੁਏਸ਼ਨ ਸੀਗੀ ਉਹਨਾਂ ਦੀ, ਅਤੇ ਜੇ ਬਣਦੀ ਸੀ ਕਿ ਸਾਡੀ ਕਾਰਵਾਈ ਸੀਗੀ, ਅਸੀਂ ਹੋਸਪਿਟਲ ਲੈ ਕੇ ਆਏ ਉਹਨਾਂ ਨੂੰ।
ਤੇ ਕਿੰਨੇ ਪੇਸ਼ੈਂਟ ਸੀਗੇ, ਕਿੰਨੀ ਕੁ ਗੱਡੀਆਂ ਵੱਜੀਆਂ ਸੀ?
ਛੇ ਸੱਤ ਜਣੇ ਦੇ ਤਕ- ਤਕਰੀਬਨ ਨੇੜੇ ਤੇੜੇ ਸੀਗੇ ਜਿਹੜੇ ਪੇਸ਼ੈਂਟ ਸੀਗੇ।
ਤੇ ਗੱਡੀਆਂ ਕਿੰਨੀਆਂ ਕੁ ਵੱਜੀਆਂ?
ਇੱਕ ਕੰਟੇਨਰ ਸੀਗਾ ਜੀ, ਉਹ ਰਸਤੇ 'ਚ ਜਾ ਰਿਹਾ ਸੀਗਾ ਅੱਗੇ ਅੱਗੇ ਅਤੇ ਪਿੱਛੋਂ ਗੱਡੀ ਵੱਜੀ ਇੱਕ, ਅਤੇ ਇੱਕ ਸਵਿਫਟ ਗੱਡੀ ਹੋਰ ਸੀਗੀ, ਉਹ ਫਿਰ ਵਿੱਚ ਵੱਜੀ ਇੱਕ, ਅਤੇ ਇੱਕ ਟਰੱਕ ਸੀਗਾ, ਉਹ ਵਿੱਚ ਇਕੱਠੀਆਂ ਹੋ ਗਈਆਂ ਦੋਨੋਂ ਗੱਡੀਆਂ।
ਹਾਂ। ਹਾਂ। ਠੀਕ ਹੈ।
ਇਹਦੇ ਚ
ਕਿੰਨ ਕਿੰਨੇ ਕੁ ਪੇਸ਼ੈਂਟ ਜਿਹੜੇ ਹੈਗੇ ਆ ਜੀ ਉਹ ਤੁਹਾਡੇ ਸਾਹਮਣੇ ਆਏ ਜਾਂ
ਛੇ ਸੱਤ ਦੇ ਤਕਰੀਬਨ ਹੈਗੇ ਨੇੜੇ ਤੇੜੇ।
ਕਿਸੇ ਦੀ ਡੈਥ ਤਾਂ ਨਹੀਂ ਹੋਈ ਸਰ?
ਨਹੀਂ, ਡੈਥ ਨਹੀਂ ਹੋਈ। ਇੱਕ ਮੁੰਡਾ ਉਹ ਅੰਬਾਲੇ ਸਿਵਲ ਹੋਸਪਿਟਲ ਭੇਜਿਆ, ਉਹਨਾਂ ਦੀ ਸਿਚੁਏਸ਼ਨ ਥੋੜ੍ਹੀ ਕ੍ਰਿਟੀਕਲ ਹੈ ਜੀ।
ਕ੍ਰਿਟੀਕਲ ਹੈ?
ਹਾਂਜੀ।
ਇੱਕ ਬੰਦੇ ਆ ਕਿੱਥੋਂ ਰਹੇ ਇਹ ਨਹੀਂ ਪਤਾ ਕੋਈ ਕਿੱਥੇ ਕਿੱਥੇ
ਇਹ ਗੁਰਦਾਸਪੁਰ ਤੋਂ ਆ ਰਹੇ ਸੀਗੇ ਅਤੇ ਦਿੱਲੀ ਜਾ ਰਹੇ ਸੀਗੇ ਇਹ ਏਅਰਪੋਰਟ 'ਤੇ।
ਨਹੀਂ, ਇੱਧਰੋਂ ਮੈਂ ਰਾਜਪੁਰਾ ਸਾਈਡ ਤੋਂ ਸ਼ੰਭੂ ਵੱਲੋਂ ਜਾ ਰਹੇ ਸੀ।
ਹਾਂਜੀ ਹਾਂਜੀ, ਵਾਇਆ ਅੰਬਾਲਾ ਜਾ ਰਹੇ ਸੀਗੇ।
ਠੀਕ।
ਠੀਕ, thank you.